ਸਤਿ ਸ਼੍ਰੀ ਅਕਾਲ ਨਾਨੀ ਮਾਂ।
ਮੈਨੂੰ ਆ ਸਤਿ ਸ਼੍ਰੀ ਅਕਾਲ ਬੇਟੇ।
ਅੱਛਾ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ, ਕਿ ਅੱਜ ਅਸੀਂ ਤੁਹਾਡੀ ਲੈ ਰਹੇ ਇੰਟਰਵਿਊ। ਤੁਸੀਂ ਸਿਰਫ ਦਰਸ਼ਕਾਂ ਨੂੰ ਦੱਸਣਾ ਮਿੱਠੇ 'ਚ ਖਾਣਾ ਤੁਹਾਨੂੰ ਕੀ ਪਸੰਦ ਆ, ਕੀ ਖਾਣਾ ਪਸੰਦ ਆ ਮਿੱਠੇ 'ਚ?
ਠੀਕ ਹੈ ਬੇਟੇ। ਖਾਣਾ ਬੇਟੇ ਪਹਿਲਾਂ ਤਾਂ ਜੋ ਕੁਛ ਘਰ ਦੇ ਵਿੱਚ ਬਣਿਆ ਜਾਂਦਾ ਹੈ, ਉਹੀ ਖਾਧਾ ਜਾਂਦਾ।
ਹਾਂ।
ਤੇ ਦੂਸਰਾ ਨੰਬਰ ਇਹ ਆ ਪੁੱਤ, ਆਪਣੀ ਆਪਣੀ ਪਸੰਦ ਹੁੰਦੀ ਆ, ਆਪਣੀ ਆਪਣੀ ਚੁਆਇਸ ਹੁੰਦੀ ਆ ਕਿ ਮੇਰੀ ਫੇਵਰੇਟ ਜ਼ਿਆਦਾ ਚਿੱਲੀ ਆ।
ਹਾਂ ਜੀ ਜੀ ਬੀਜੀ, ਮੈਂ ਮਿੱਠਾ ਪੁੱਛ ਰਹੀ ਹਾਂ।
ਮਿੱਠਾ ਬੇਟੇ, ਮਿੱਠੀ ਮੈਂ ਕੀ ਦੱਸਾਂ ਤੁਹਾਨੂੰ, ਮੈਂ ਮਿੱਠਾ ਖਾ ਕੇ ਹੀ ਅਸਲ ਮੇਂ ਰਾਜੀ ਨਹੀਂ।
ਮਿੱਠੇ 'ਚ ਵੀ ਬੀਜੀ, ਤੁਸੀਂ ਤਾਂ ਕੁਛ ਵੀ ਨਹੀਂ ਛੱਡਦੇ।
ਮੈਂ ਤਾਂ ਬੇਟੇ ਖਾਂਦੀ ਹੀ ਨਹੀਂ ਗੀ।
ਖਾਂਦੇ ਹੋ ਮਿੱਠਾ ਬਹੁਤ ਖਾਧਾ ਤੁਸੀਂ।
ਬੇਟੇ ਪਹਿਲਾਂ ਖਾਧਾ ਸੀਗਾ
ਕੱਲ ਤੁਸੀਂ ਲੱਡੂ ਖਾਧੇ ਸੀ
ਗਜਰੇਲਾ, ਮੈਨੂੰ ਗਜਰੇਲਾ ਗਜਰੇਲਾ ਫੇਵਰਟ ਹੈ।
ਤੇ ਤੁਸੀਂ ਪੇਸਟਰੀ ਖਾਂਦੇ ਹੁੰਦੇ ਚਾਕਲੇਟ ਵਾਲੀ, ਹੈਨਾ?
ਪੇਸਟੀ ਵੀ ਖਾ ਲੈਂਦੇ ਹਾਂ। ਜੋ ਫਿਰ ਘਰ ਵਿੱਚ ਆਵੇ ਤਾਂ ਖਾਧਾ ਹੀ ਜਾਂਦਾ।
ਤੇ ਕਰੀਮ ਰੋਲ ਮਿੱਠਾ ਛੱਡਿਆ ਤੇ ਜੈਮ ਰੋਲ,
ਕਰੀਮ ਰੋਲ ਵੀ ਖਾ ਲੈਂਦੇ ਹਾਂ। ਤੇ ਫਿਰ ਤੇ ਫਿਰ ਰੋ, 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 ਰੋਕਣਾ ਕੀ ਆ? ਅਕਸਰ ਜਿਹੜਾ ਕੁਛ ਘਰ ਚ ਆਉਂਦਾ ਥੋੜਾ ਬਹੁਤ ਹਿੱਸਾ ਲੈ ਹੀ ਲਈਦਾ।
ਆਈਸਕ੍ਰੀਮ, ਤੇ ਇੱਕ ਤੁਹਾਡੀ ਮਿਕਸ ਫਰੂਟ ਆਈਸਕ੍ਰੀਮ ਵੀ ਤਾਂ ਬਹੁਤ ਪਸੰਦ ਆ ਤੁਹਾਨੂੰ, ਉਹ ਵੀ ਖਾ ਲੈਂਦੇ ਹੋ।
ਹਾਂਜੀ, ਉਹ ਵੀ ਖਾ ਲੈਂਦੇ, ਉਹ ਵੀ ਖਾ ਲੈਂਦੇ।
ਤੇ ਖੋਏ ਵਾਲੀ ਟੱਕੇ ਵਾਲੀ ਕੁਲਫੀ, ਤੇ ਫਿਰ ਛੱਡਿਆ ਕਿੱਥੇ ਮਿੱਠਾ?
ਛੱਡਣਾ ਕਿਉਂ ਆ ਸੁੱਖੀ ਸਾਂਦੀ ਜਿੰਨਾ ਚਿਰ ਜਿਉਂਦੇ ਆ।
ਤੁਸੀਂ ਕਿਹਾ ਮੈਂ ਮਿੱਠਾ ਖਾਂਦੀ ਨਹੀਂ,
ਮੈਂ ਮਿੱਠਾ ਖਾਂਦੀ ਆ, ਮੈਂ ਕਿਹਾ ਜੋ ਘਰ ਦੇ ਵਿੱਚ ਆ ਜਾਵੇ ਖਾ ਹੀ ਲਈਦਾ ਅਕਸਰ।
ਕਹੋ ਮੈਂ ਜੋ ਘਰ ਚ ਆ ਕੇ ਛੱਡਦੀ ਨਹੀਂ।
ਛੱਡਣ ਦਾ ਕੀ ਸਵਾਲ ਹੋਇਆ, ਜਦੋਂ ਜੀ ਕਰਦਾ ਖਾ ਲਈਦਾ।
ਜੇ ਤੁਹਾਨੂੰ ਬਾਰ-ਬਾਰ ਕੋਈ ਰਬੜੀ ਤੇ ਖੀਰ ਹੀ ਖਵਾਈ ਜਾਵੇ, ਉਦੋਂ ਤੁਹਾਨੂੰ ਨਮਕੀਨ ਨਾ ਦੇਵੇ?
ਮੈਂ ਵਾਰੀ ਵਾਰੀ ਨਹੀਂ ਖਾਂਦੀ, ਮੇਰੀ ਆਦਤ ਵਾਰੀ ਵਾਰੀ ਚੀਜ਼ ਖਾਣ ਦੀ ਨਹੀਂ।
ਨਹੀਂ।
ਮੈਂ ਥੋੜੀ ਬਹੁਤ ਟੇਸਟ ਜ਼ਰੂਰ ਵੇਖਦੀ ਹਾਂ।
ਅੱਛਾ, ਤੇ ਜਿਵੇਂ ਕੱਲ ਲੱਡੂ ਦਾ ਤੁਸੀਂ ਇੱਕ ਪੂਰਾ ਖਾ ਲਿਆ ਸੀ, ਲੱਡੂ ਪੂਰਾ ਖਾਧਾ ਸੀ ਇੱਕ।
ਹੈਂ, ਪੂਰਾ ਲੱਡੂ ਨਹੀਂ ਖਾਧਾ ਬੇਟਾ, ਥੋੜਾ ਜਿਹਾ ਭੋਗ ਲਵਾ ਕੇ ਨਾ, ਭੋਗ ਲਵਾ ਕੇ ਤੇ ਮੈਂ ਥੋੜਾ ਜਿਹਾ ਐਵੇਂ ਮੂੰਹ ਨੂੰ ਲਾਇਆ।
ਹਾਂ, ਚਲੋ ਠੀਕ ਹੈ।
ਮੈਂ ਇੰਨਾ ਨਹੀਂ ਖਾਂਦੀ ਮਿੱਠਾ ਨਹੀਂ, ਮੈਂ ਨਮਕ ਵਾਲੀ ਚੀਜ਼ ਖਾ ਕੇ ਬਹੁਤ ਰਾਜੀ ਹਾਂ।
ਤੇ ਨਾਨੀ ਜਿਵੇਂ ਨਮਕ ਵਾਲੀ ਤੇ ਨਿਊਡਲ ਹੈ ਨਾ,
ਹਾਂ, ਨਿਊਡਲ ਦਾ ਵੀ ਇੰਨਾ ਨਹੀਂ ਚਸਕਾ ਮੈਨੂੰ ਜਿੰਨਾ ਮੈਨੂੰ ਮਤਲਬ ਚਿਲੀ ਆ ਜਾਵੇ ਕਦੇ ਕਦੇ ਭਾਵਾਂ ਉਹ ਖਾ ਲੈਂਦੇ, ਸਮੋਸੇ ਵੀ ਖਾ ਲੈਂਦੇ।
ਮੋਮੋਸ ਤੇ ਸਮੋਸੇ
ਆਪਣਾ ਛੱਡਣਾ ਕਿਉਂ ਆ ਜਿਉਂਦੀ ਜਾਨ ਨੇ, ਜਿੰਨਾ ਜਦੋਂ ਮਰ ਜਾਂਗੇ ਸਭ ਕੁਝ ਛੱਡ ਦਾਂਗੇ।
ਤੇ ਚਾਟ ਵਗੈਰਾ, ਭੱਲੇ ਪਸੰਦ ਆ ਨਾ ਤੁਹਾਨੂੰ?
ਚਾਟ ਵਗੈਰਾ ਤਾਂ ਹਾਂਜੀ।
ਚਸਕੀਲੇ ਜਿਹੇ ਮਨ ਹੈ ਨਾ?
ਆ ਚਸਕੋਲੀ ਆ ਥੋੜੀ ਜਿਹੀ ਮੈਂ।
ਅੱਛਾ, ਲੱਪੜੀ, ਆਈ ਮੀਨ ਲੱਪੜ, ਉਹ ਜੋ ਬਹੁਤ ਲ- ਲੱਪੂ ਲੱਪੂ ਹੋਤੇ।
ਠੀਕ ਆ ਬੇਟੇ, ਮੈਂ ਚਸਕੋਲੀ ਆ, ਮੈਂ ਖਾ ਲੈਂਦੀ ਆ। ਮੈਂ ਤੈਨੂੰ ਐਵੇਂ ਝੂਠ ਨਹੀਂ ਮਾਰਨਾ, ਘਰ ਵਿੱਚ ਆਵੇ ਤਾਂ ਖਾ ਲਈਦਾ, ਜੇ ਨਾ ਆਵੇ ਤਾਂ ਸਪੈਸ਼ਲ ਮੰਗਾਈਦਾ ਵੀ ਨਹੀਂ।
ਤੇ ਚਾਂਪਾਂ ਤੁਹਾਡੀਆਂ ਬਹੁਤ ਫੇਵਰੇਟ ਆ, ਸੁਣਿਆ ਤੁਹਾਨੂੰ ਬਹੁਤ ਪਸੰਦ ਨੇ ਮਲਾਈ ਚਾਂਪ।
ਚਾਂਪਾਂ ਤਾਂ ਹੁਣ ਮੇਰੇ ਖਿਆਲ ਦੇ ਵਿੱਚ ਕਈ ਜੁਗੜੇ ਹੀ ਹੋ ਗਏ ਖਾਧੀ ਨੂੰ।
ਹੁਣੇ ਮੰਗਾ ਦਈਏ?
ਨਾ ਨਾ, ਬਿਲਕੁਲ।
ਅੱਛਾ, ਨਾਨ ਨਹੀਂ ਪਸੰਦ ਨਾ ਤੁਹਾਨੂੰ?
ਹਾਂਜੀ, ਨਾ ਨਹੀਂ ਪਸੰਦ, ਭਟੂਰੇ ਨਹੀਂ ਮੈਨੂੰ, ਇਹ ਨਹੀਂ ਮੈਨੂੰ ਚੰਗੇ ਲੱਗਦੇ।
ਚਿੱਥਿਆ ਨਹੀਂ ਜਾਂਦਾ ਨਾ ਨਾਨ? ਨਾਨ ਨਹੀਂ, ਭਟੂਰੇ ਖਾ ਲੈਂਦੇ? ਭਟੂਰੇ ਨਹੀਂ। ਤੇ ਢੋਕਲਾ?
ਢੋਕਲਾ ਖਾ ਲੈਂਦੀ।
ਹਨਾ, ਉਹ ਢੋਕਲਾ ਖਾ ਲੈਂਦੇ ਹੋ। ਤੇ ਕੀ ਕਹਿੰਦੇ ਨੇ, ਢੋਕਲਾ ਢੋਕਲਾ ਹੋ ਗਿਆ, ਜਿਵੇਂ ਇੱਕ ਹੋਰ ਬਹੁਤ ਅੱਛੀ ਤੁਹਾਡੀ ਫੇਵਰਟ ਟਿੱਕੀ।
ਟਿੱਕੀ ਅੱਛੀ ਹੈ।
ਤੇ ਤੁਹਾਨੂੰ ਬਰਗਰ ਕਿਹੜਾ ਪਸੰਦ ਆ ਭਲਾ, ਸੱਚੀ ਦੱਸਿਓ।
ਬਰਗਰ ਮੈਨੂੰ ਇਹ ਜਿਹੜਾ ਤੁਸੀਂ ਲਿਆਉਣੀ ਆ ਨਾ ਕਿੰਗ ਦਾ, ਇਹ ਮੈਨੂੰ ਬਿਲਕੁਲ ਪਸੰਦ ਨਹੀਂ, ਬਿਲਕੁਲ।
ਹਾਂ।
ਇਹ ਤਾਂ ਮੈਨੂੰ ਲਿਆ ਕੇ ਹੀ ਨਾ ਦਿਆ ਕਰੋ ਬੇਟਾ, ਹੱਥ ਜੋੜ ਕੇ ਬੇਨਤੀ। ਤੁਸੀਂ ਮੈਨੂੰ ਜਿਹਦੇ ਵਿੱਚ ਖੀਰਾ ਖੂਰਾ ਪਾਇਆ ਹੋਵੇ, ਜਿਹਦੇ ਵਿੱਚ ਟਿੱਕੀ ਹੋਵੇ, ਜਿਹਦੇ ਵਿੱਚ ਉਹ ਆਪਣਾ ਟਮਾਟਰ ਹੋਵੇ, ਜਿਹਦੇ ਵਿੱਚ ਵਿੱਚ ਪਿਆਜ਼ ਹੋਵੇ, ਮੈਂ ਉਹ ਬਰਗਰ ਖਾ ਕੇ ਰਾਜੀ ਆ।
ਹਾਂ। ਹਾਂ। ਨਿਊਡਲ। ਹੂੰ।
ਮੈਨੂੰ ਕੋਈ ਇਹ ਬਰਗਰ ਮੈਨੂੰ ਅੱਛਾ ਨਹੀਂ ਲੱਗਦਾ।
ਪਰ ਅਗਰ ਤੁਹਾਡੀ ਕੋਈ ਵੀਡੀਓ ਦੇਖੇਗਾ ਕਿ ਇਸ ਉਮਰ ਵਿੱਚ ਅਗਰ ਸਭ ਤੋਂ ਵੱਧ
ਉਮਰ ਕੀ, ਇੱਥੇ ਮੈਂ ਅਹ, ਡੰਗੋਰੀ ਫੜ ਕੇ ਚੱਲਦੀ ਆ?
ਨਹੀਂ, ਮੈਂ ਵੈਸੇ ਗੱਲ ਕਰਦੀ ਕਿ ਇਸ ਉਮਰ 'ਚ ਤਾਂ ਡਾਕਟਰ ਕਹਿੰਦੇ ਖਿਚੜੀ ਤੇ ਦਲੀਆ ਖਾਣਾ।
ਅਸੀਂ ਨਾ ਖਿਚੜੀ ਖਾਈਏ ਨਾ ਦਲੀਆ ਖਾਈਏ।